ਅ, ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਅੱਜ ਜ਼ਿਲ੍ਹਾ ਬਠਿੰਡਾ ਦੇ ਰਾਮਪੁਰਾ ਸ਼ਹਿਰ ਦੇ ਵਿੱਚ ਖੜਿਆਂਗੇ। ਤੁਸੀਂ ਸ਼ਾਪ ਦੇਖ ਸਕਦੇ ਹੋਗੇ ਇੱਥੇ ਅ, ਟਰੈਕਟਰਾਂ ਦੀ ਜਿਹੜੀ ਏਜੰਸੀ ਦੇ ਕੋਲੇ ਆਪਾਂ ਖੜਿਆਂਗੇ, ਪ੍ਰੀਤ ਟਰੈਕਟਰ ਏਜੰਸੀ ਤੇ। ਅੱਜ ਅ, ਦੋ ਹਜ਼ਾਰ ਛੱਬੀ ਨਵਾਂ ਸਾਲ ਜਿਹੜਾ ਓਪਨਿੰਗ ਹੋਣ ਲੱਗੀ ਹੈ ਤੇ ਟਰੈਕਟਰ ਤੁਸੀਂ ਆ ਦੇਖ ਸਕਦੇ ਹੋ, ਦੋ ਟਰੈਕਟਰ ਆ ਜਿਹੜੇ ਕਿਸਾਨ ਭਰਾ ਇੱਥੇ ਲੈਣ ਆਏ ਨੇ ਤੇ ਬਾਕੀ ਟਰੈਕਟਰ ਦੀ ਜਾਣਕਾਰੀ ਪਤਾ ਕਰਦੇ ਆ ਵੀ ਇਹਦੇ ਵਿੱਚ ਖਾਸੀਅਤ ਕੀ ਹੈ। ਅ, ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ।
ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ।
ਲੱਖ ਲੱਖ ਵਧਾਈਆਂ ਤੁਹਾਨੂੰ ਵੀ ਜੀ।
ਤੁਹਾਨੂੰ ਵੀ ਜੀ ਇੱਥੇ ਸਾਡੇ ਪਹੁੰਚਣ ਤੇ। ਤੇ ਅਸੀਂ ਸਰ ਨਵੇਂ ਟਰੈਕਟਰ ਦੇ ਰਹੇ ਹਾਂ ਯੋਧੇ ਅੱਜ ਨਵੇਂ।
ਹਾਂਜੀ ਹਾਂਜੀ।
ਬਹੁਤ ਵਧੀਆ ਮਾਡਲ ਆ ਸਾਡੇ ਜੀ ਇਹ। ਡੀਜ਼ਲ ਖਪਤ ਘੱਟ ਹੈ ਤੇ ਸੋਲਾਂ ਨੌ ਚ ਆਉਂਦੇ ਆ ਜੀ ਇਹ ਟਾਇਰਾਂ ਚ, ਮੂਹਰੇ ਸੱਤ ਪੰਜਾਹ ਦੇ ਆਉਂਦੇ ਆ ਜੀ। ਤਿੰਨ ਸਪੀਡ ਨੇ ਜੀ, ਸਤਵੰਜਾ ਐਚਪੀ ਹੈ ਜੀ।
ਹੂੰ ਠੀਕ ਹੈ ਜੀ, ਵਾਹ ਜੀ ਵਾਹ। ਇੱਕ ਗੱਲ ਕਰ ਲਈਏ ਬਾਈ ਜੀ, ਆਪਣਾ ਇਹਨੂੰ ਟਰੈਕਟਰ ਨੂੰ ਕਹਿੰਦੇ ਕਿਸਾਨ ਦਾ ਦੂਜਾ ਪੁੱਤ ਮੰਨਿਆ ਜਾਂਦਾ।
ਹਾਂਜੀ ਹਾਂਜੀ।
ਇਹ ਤੁਸੀਂ ਮੰਨਦੇ ਹੋ ਜੀ?
ਹਾਂਜੀ ਹਾਂਜੀ, ਬਿਲਕੁਲ ਮੰਨਿਆ ਜਾਂਦਾ ਜੀ।
ਤੇ ਆਪਾਂ ਇਹਦੇ ਖਾਸੀਅਤ ਦੀ ਗੱਲ ਕਰ ਲਈਏ ਵੀ ਜੇ ਟਰੈਕਟਰਾਂ ਦੇ ਵਿੱਚ, ਹੋਰ ਟਰੈਕਟਰ ਦੇ ਵਿੱਚੋਂ ਵੀ ਇਹ ਤੇ ਖਾਸੀਅਤ ਕੀ ਹੈ ਜੀ?
ਪਹਿਲੀ ਗੱਲ ਤਾਂ ਖਾਸੀਅਤ ਵੀ ਟਰੈਕਟਰ ਦੇ ਕੀਮਤ ਦਾ।
ਉਹ ਦਿਖਾ ਦਵਾਂਗੇ ਜੀ, ਮਾੜਾ ਕੈਮਰਾ ਚ ਆਪਾਂ ਦਿਖਾ ਦਈਏ, ਆਪਾਂ ਤੁਰ ਕੇ ਦਿਖਾ ਦਈਏ ਜੀ, ਇਹ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ, ਇਹ ਦੇਖੋ ਜੀ।
ਤੇ ਆਹ ਟਰੈਕਟਰ ਦੇ ਟਾਇਰ ਦੀ ਗੱਲ ਕਰ ਲਈਏ ਜੀ, ਇਹਦੇ ਹੋਰ ਟਰੈਕਟਰ ਦਾ ਨਾਲੋਂ ਵੀ ਤਬਦੀਲੀ ਕੀ ਇਹਦੇ ਵਿੱਚ ਕੀ ਪਾਈ ਹੋਈ ਹੈ ਜੀ ਕੀਤਾ ਜੀ?
ਇਹਦੇ ਵਿੱਚ ਤੇ ਇੱਕ ਤਾਂ ਸਪੋਰਟਾਂ ਆਉਂਦੀਆਂ ਜੀ ਇਹਦੀਆਂ, ਦੇਖੋ ਜੀ।
ਹੂੰ
ਤਿੰਨ ਸਪੀਡ ਆਉਂਦਾ ਜੀ ਇਹ।
ਆ ਕੈਮਰਾਮੈਨ ਨੂੰ ਬੇਨਤੀ ਕਰਦੇ ਆ ਵੀ ਇਹ ਮਾੜਾ ਮੋਟਾ ਦਿਖਾ ਦਿੱਤਾ ਜਾਵੇ ਵੀ ਇਹ ਜਿਹੜੀ ਇਹਦੇ ਵਿੱਚ ਅ, ਜਿਹੜੀ ਖਾਸੀਅਤ ਆ।
ਸਾਈਡ ਗੇਅਰ ਚ ਆਉਂਦਾ ਜੀ ਇਹ।
ਹਾਂਜੀ।
ਜੇ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਪੂਰੀ ਵਧੀਆ ਕੰਪਨੀ ਨੇ ਲਾ ਕੇ ਦਿੰਦੀ ਹੈ, ਬੀਕੇਟੀ ਕਮਾਂਡਰ ਲੱਗੇ ਹੋਏ ਆ ਜੀ।
ਹਾਂਜੀ।
ਗੁੱਡੀਅਰ ਵੀ ਆ ਜਾਂਦਾ, ਐਮ ਆਰ ਐਫ ਵੀ ਆਉਂਦਾ ਜੀ।
ਹੂੰ ਇੱਕ ਆ ਟਰੈਕਟਰ ਦੀ ਜਾਲੀ ਦੀ, ਟਰੈਕਟਰਾਂ ਦੀ ਜਾਲੀ ਦੀ ਗੱਲ ਕਰ ਲਈਏ, ਪਹਿਲਾਂ ਟਰੈਕਟਰਾਂ ਦੀ ਜਾਲੀ ਨਹੀਂ ਦਿੱਤੀ ਹੁੰਦੀ ਸੀਗੀ ਤੇ ਹੁਣ ਇਹਦੇ ਵਿੱਚ ਇਹਦੇ ਤੇ ਤਬਦੀਲੀ ਕੀਤੀ ਹੈ ਇਸ ਚੀਜ਼ ਦੀ, ਬਹੁਤ ਵਧੀਆ ਕੀਤੀ ਹੈ।
ਪੂਰੇ ਬ੍ਰਾਂਡਡ ਟਾਇਰ ਆਉਂਦਾ ਜੀ। ਹਾਂਜੀ ਹਾਂਜੀ ਹਾਂਜੀ।
ਜਿਵੇਂ ਅਹ, ਇਹਨੂੰ ਕਾਹਦੇ ਵਾਸਤੇ ਜਾਲੀ ਲੱਗੀ ਹੈ ਜੀ ਇਹ?
ਇਹ ਵੀਰ ਜੀ ਫੁੱਲ ਟੌਪ ਮਾਡਲ ਟਰੈਕਟਰ ਹੈ ਸਾਡਾ ਜੀ ਇਹ।
ਹਾਂਜੀ ਹਾਂਜੀ।
ਹਾਂਜੀ ਹਾਂ, ਕੋਈ ਘਾਟ ਦੇ ਵਿੱਚ ਇਹਦੇ।
ਤੇ ਜਿਹੜੀ ਤਾਂ ਜਿਹੜੀ ਜਾਲੀ ਲੱਗੀ ਵੀ ਹੈ ਜੀ, ਇਹ ਇਹ ਕਿਸ ਬੇਸ ਤੇ ਲਾਈ ਵੀ ਹੈ ਜੀ?
ਹਾਂਜੀ, ਇਹ ਤਾਂ ਵੈਸੇ ਹੱਥ ਉੱਥ ਨਹੀਂ ਇਹਨੇ ਲੱਗਦਾ ਜੀ।
ਇਹ ਕਾਰਨ ਲਾਈ ਵੀ ਹੈ? ਹੂੰ ਕਈ ਵਾਰੀ ਜਵਾਕ ਵੀ ਲਾ ਸਕਦਾ।
ਹਾਂਜੀ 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 ਹਾਂ, ਸੇਫਟੀ ਵਾਸਤੇ ਹੈ ਜੀ।
ਤੇ ਗੇਅਰਾਂ ਦੀ ਗੱਲ ਕਰ ਲਈਏ ਜੀ, ਇਹਦੇ ਗੇਅਰ ਕਿੰਨੇ ਆ ਜੀ ਇਹਦੇ ਗੇਅਰ?
ਤਿੰਨ ਸਪੀਡ ਗੇਅਰ ਆ ਜੀ ਸਾਡਾ ਜੀ।
ਤਿੰਨ ਸਪੀਡ ਜੀ।
ਹਾਂਜੀ ਹਾਂਜੀ, ਸਾਈਡ ਗੇਅਰ, ਤਿੰਨ ਸਪੀਡ ਗੇਅਰ ਆ ਜੀ ਇਹ।
ਠੀਕ ਹੈ ਜੀ। ਹੂੰ
ਕਰੀਪਰ ਵੀ ਆਪਾਂ ਨੂੰ ਕਹਿ ਦਿੰਦੇ ਹਾਂ।
ਹੂੰ ਲਾਈਟਾਂ ਦੀ ਗੱਲ ਕਰ ਲਈਏ ਜੀ, ਖਾਸ ਕਰਕੇ ਆਪਾਂ ਮੇਨ ਕਰਕੇ ਜੇ ਰਾਤ ਨੂੰ ਵੇਲੇ ਕੁਵੇਲੇ ਜਿਹੜੀਆਂ ਲਾਈਟਾਂ ਦੀ ਗੱਲ ਕਰ ਲਈਏ ਵੀ ਲਾਈਟ ਆ ਜਿਹੜੀ ਹੈਗੀ ਆ, ਇਹ ਐਲਈਡੀ ਲਾਈਟ ਹੈ ਜੀ ਇਹ?
ਹਾਂਜੀ ਹਾਂਜੀ, ਐਲਈਡੀ ਲਾਈਟ ਲੱਗਦੀ ਹੈ ਜੀ।
ਹੂੰ
ਪੂਰੀ ਵਧੀਆ ਲਾਈਟ ਆ ਜੀ, ਪੂਰਾ ਚਾਨਣਾ, ਕੋਈ ਦਿੱਕਤ ਨਹੀਂ ਜੀ।
ਹੂੰ
ਵੱਡਾ ਰੇਡੀਏਟਰ ਲੱਗਦਾ ਜੀ ਇਹਨੂੰ।
ਹੂੰ ਕਿੰਨੇ ਸਿਲੰਡਰ ਆ ਜੀ ਇਹ?
ਹਾਂਜੀ, ਇਹ ਤਿੰਨ ਸਿਲੰਡਰ ਚ ਆਉਂਦਾ ਸਾਡਾ ਜੀ ਇਹ।
ਤਿੰਨ ਸਿਲੰਡਰਾਂ ਦੇ।
ਹਾਂਜੀ ਹਾਂ।
ਆਪਾਂ ਹੋਰ ਵੀ ਦੇਖ ਲਈਏ, ਇਹਦੇ ਪਿੱਛੇ ਜਿਹੜੇ ਆਪਾਂ ਹਲ ਆਪਾਂ ਪਾਉਂਦੇ ਆ ਜੀ ਇੱਥੇ, ਉਹ ਵੀ ਦਿਖਾ ਦਿੱਤੀ ਆਪਾਂ ਜੀ। ਆਹ ਦੇਖ ਸਕਦੇ ਹੋ ਤਸਵੀਰਾਂ ਦੋਸਤੋ, ਬੋਲਦਾ ਪੰਜਾਬ ਟੀਵੀ ਦੇ ਉੱਪਰ ਤੁਸੀਂ ਜਿਹੜੇ ਟਰੈਕਟਰ ਦੀ ਜਿਹੜੀ ਤੁਸੀਂ ਆ ਦੇਖ ਸਕਦੇ ਹੋ ਖਾਸੀਅਤ ਦੇਖਦੇ ਆਪਾਂ ਪਹਿਲਾਂ ਤਾਂ ਬਾਈਆਂ ਤੋਂ। ਇੱਥੇ ਪ੍- ਪ੍ਰੀਤ ਅ, ਟਰੈਕਟਰ ਦੀ ਜਿਹੜੀ ਏਜੰਸੀ ਦੇ ਵਿੱਚ ਆਪਾਂ ਪਹੁੰਚੇ ਆਂਗੇ, ਤੁਸੀਂ ਦੇਖ ਸਕਦੇ ਹੋ। ਬਾਈ ਜੀ, ਤੇ ਖਾਸੀਅਤ ਕੀ ਹੈ? ਮੈਂ ਆਪਾਂ ਪਿੱਛੋਂ ਬੈਕਗ੍ਰਾਉਂਡ ਤੇ ਆਪਾਂ ਗੱਲ ਕਰ ਲਈਏ ਜੀ।
ਖਾਸੀਅਤ ਇਹਦੇ ਵਿੱਚ ਇਹ ਤਿੰਨ ਸਪੀਡ ਆ ਜੀ ਇਹ।
ਹੂੰ
ਇਹ ਤਿੰਨ ਸਿਲੰਡਰ ਟਰੈਕਟਰ ਆ ਸਾਡਾ ਜੀ ਇਹ।
ਹੂੰ
ਅੱਠ ਫੁੱਟਾ ਸੁਪਰ ਸੀਡਰ ਵੱਡੇ ਆਰਾਮ ਨਾਲ ਖਿੱਚਦਾ ਜੀ ਇਹ।
ਅੱਠ ਫੁੱਟ ਆ ਜੀ?
ਹਾਂਜੀ ਹਾਂਜੀ ਬੜੇ ਬੜੇ ਆਰਾਮ ਨਾਲ ਖਿੱਚੂਗਾ ਜੀ, ਪੰਦਰਾਂ ਸੌ ਚੱਕਰ ਤੇ ਖਿੱਚੂਗਾ ਜੀ।
ਪੱਕੀ ਗੱਲ ਆ ਜੀ ਇਹ? ਹੂੰ ਹੂੰ
ਡੀਜ਼ਲ ਖਪਤ ਵੀ ਘੱਟ ਕਰੂਗਾ ਜੀ।
ਹੂੰ
ਪੰਜ ਲੀਟਰ ਨਾਲ ਕਿੱਲਾ ਬੀਜ ਦੂਗਾ ਜੀ ਇਹ।
ਅੱਛਾ ਜੀ।
ਸੁਪਰ ਸੀਡਰ ਨਾਲ।
ਹੂੰ
ਹਾਂਜੀ।
ਤੇ ਕਿੰਨੇ ਦਾ ਟਰੈਕਟਰ ਪੈ ਜਾਂਦਾ ਜੀ ਇਹ, ਮੇਨ ਗੱਲ ਕਰ ਲਈਏ ਜੇ ਨਗਦ ਲੈਣਾ ਹੋਵੇ ਕਿਸੇ ਭਰਾ ਨੇ?
ਬਸ ਅਸੀਂ ਔਨ ਰੋਡ ਦੇ ਦਿੰਦੇ ਹਾਂ ਜੀ ਇਹ ਛੇ ਲੱਖ ਤੇ ਪਚਾਨਵੇਂ ਹਜ਼ਾਰ ਦਾ ਜੀ।
ਛੇ ਲੱਖ ਪਚਾਨਵੇਂ ਹਜ਼ਾਰ ਦਾ, ਵਾਹ ਜੀ ਵਾਹ। ਜੇ ਕਿਸੇ ਨੇ ਲੋਨ ਤੇ ਲੈਣਾ ਹੋਵੇ ਜੀ, ਕਈ ਵਾਰੀ ਆਪਣੇ ਕਿਸਾਨ ਭਰਾਵਾਂ ਕੋਲੇ ਨਹੀਂ ਰੁਪਈਏ ਹੁੰਦੇ, ਆਪਾਂ ਲੱਖ ਰੁਪਈਆ ਹੁੰਦਾ ਜਾਂ ਦੋ ਲੱਖ ਰੁਪਈਆ ਹੁੰਦਾ, ਕੈਸ਼ ਲੈ ਕੇ ਆਉਂਦੇ ਆ ਤਾਂ ਉਸ ਹਿਸਾਬ ਨਾਲ?
ਲੋਨ ਵੀ ਨੱਬੇ ਪਰਸੈਂਟ ਹੋ ਜਾਂਦੇ ਜੀ।
ਨੱਬੇ ਪਰਸੈਂਟ ਜੀ, ਵਾਹ ਜੀ ਵਾਹ, ਕਮਾਲ ਦੀ ਗੱਲ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਜੇ ਤੁਸੀਂ ਟਰੈਕਟਰ ਲੈਣਾਗਾ, ਤੁਸੀਂ ਪਹੁੰਚੋ ਸ਼ਹਿਰ ਰਾਮਪੁਰਾ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਸ਼ਾਪ, ਤੁਸੀਂ ਵੇਖ ਸਕਦੇ ਹੋ ਪ੍ਰੀਤ ਟਰੈਕਟਰ ਏਜੰਸੀ ਦੇ ਵਿੱਚ ਆਪਾਂ ਖੜੇ ਆਂਗੇ ਤੇ ਇਦਾਂ ਦੀਆਂ ਸੋ- ਸਟੋਰੀਆਂ ਅਸੀਂ ਸਮੇਂ ਦੇ ਸਮੇਂ ਨਾਲ ਲੈ ਕੇ ਆਉਂਦੇ ਹਾਜ਼ਰ ਰਹਾਂਗਾ। ਜੁੜੇ ਰਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਮੈਂ ਤੁਹਾਡਾ ਸੰਦੀਪ ਸ਼ਰਮਾ, ਸਤਿ ਸ੍ਰੀ ਅਕਾਲ।